ਵਿਖੜਾ ਪੈਂਡਾ ਦਾਸਤਾਨ ਦੇ ਸਫ਼ਰ ਦੇ ਵਿੱਚ ਅੱਜ ਗੱਲ ਕਰਾਂਗੇ ਇਤਿਹਾਸਕ ਪਿੰਡ ਸਹੇੜੀ, ਜਿਸ ਨੂੰ ਖੇੜੀ ਨਾਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਤੇ ਜਦੋਂ ਅਸੀਂ ਸਹੇੜੀ ਦੀ ਗੱਲ ਕਰਦੇ ਹਾਂ ਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੀ ਗੱਲ ਹੁੰਦੀ ਹੈ। ਆਓ ਅੱਜ ਅਸੀਂ ਸਵਰਨ ਸਿੰਘ ਜੀ ਢੰਗਰਾਲੀ ਤੋਂ ਸੁਣਦੇ ਹਾਂ ਕਿ ਸਹੇੜੀ ਪਿੰਡ ਜਿਹੜਾ ਉਹ ਮਿਸਲਾਂ ਤੋਂ ਬਾਅਦ ਕਿਸ ਤਰ੍ਹਾਂ ਦਾ ਰਿਹਾ ਹੈ। ਸਵਰਨ ਸਿੰਘ ਜੀ, ਸਾਨੂੰ ਦੱਸਿਓ ਕਿ ਸਹੇੜੀ ਪਿੰਡ ਆ ਮਿਸਲਾਂ ਤੋਂ ਬਾਅਦ ਉਹ ਕਿਵੇਂ ਦਾ ਰਿਹਾ ਹੈ ਸਹੇੜੀ ਪਿੰਡ?
ਵਿਖੜਾ ਪੈਂਡਾ ਦਾਸਤਾਨ ਉਹ ਇਤਿਹਾਸ ਦੇ ਸਫ਼ਰ ਹੈ ਜਿਹੜਾ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਰਿਵਾਰ ਨਾਲ ਸ਼ੁਰੂ ਕਰਿਆ।
ਹਾਂਜੀ।
ਸਰਸਾ ਕੰਢਿਓਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਵਿਖੜੇ ਪੈਂਡਿਆਂ ਤੇ ਸਰਹੰਦ ਤੱਕ ਤੁਰੇ,
ਹਾਂਜੀ,
ਉਹਨਾਂ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ। ਖਾਸ ਕਰਕੇ ਅੱਜ ਪਿੰਡ ਸਹੇੜੀ, ਜਿਹਨੂੰ ਗੰਗੂ ਦੀ ਸਹੇੜੀ ਕਰਕੇ ਆਪਾਂ ਜਾਣਦੇ ਹਾਂ, ਉਸ ਦੇ ਬਾਰੇ ਜਿਹੜਾ ਇਤਿਹਾਸ ਹੈ, ਬੁਨਿਆਦੀ ਇਤਿਹਾਸ ਹੈ, ਉਹ ਤੁਸੀਂ ਸਾਰੇ ਜਾਣਦੇ ਹੋ। ਤੇ ਉੱਥੇ ਜਿਹੜੇ ਇਸ ਪਿੰਡ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬਾਨ ਸਥਾਪਿਤ ਹੋਏ ਹਨ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਅੱਜ ਉਹਨਾਂ ਗੁਰਦੁਆਰੇ ਸਾਹਿਬਾਨਾਂ ਦੀ ਇਤਿਹਾਸਕ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ।
ਹਾਂਜੀ,
ਸਹੇੜੀ ਪਿੰਡ ਤੋਂ ਬਾਹਰ, ਰੰਗੀਆਂ ਤੋਂ ਬਾਹਰ ਜਿਹੜਾ ਗੁਰਦੁਆਰਾ ਸਾਹਿਬ ਹੈ, ਜਿਹਦਾ ਨਾਮ ਗੁਰਦੁਆਰਾ ਐਮਾ ਸਾਹਿਬ ਹੈ, ਆਪਾਂ ਉੱਥੋਂ ਗੱਲ ਸ਼ੁਰੂ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
ਇਤਿਹਾਸ ਉੱਥੋਂ ਤੁਰਦਾ।
ਹਾਂਜੀ।
ਉੱਥੇ ਬਿਰਧ ਮਾਤਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜੋਰਾਵਰ ਤੇ ਫਤਿਹ ਸਿੰਘ ਆਏ। ਉੱਥੇ ਇੱਕ ਸਾਧੂ ਦੀ ਕੁਟੀਆ ਹੋਇਆ ਕਰਦੀ ਸੀ, ਜਿਸ ਦੇ ਵਿੱਚ ਗੰਗੂ ਬਿਠਾਲ ਕੇ ਜਾਇਜ਼ਾ ਲੈਣ ਦੇ ਲਈ ਸਹੇੜੀ ਗਿਆ ਸੀ।
ਠੀਕ ਹੈ ਜੀ।
ਤੇ ਇੱਥੇ ਹੀ ਜਦੋਂ ਸਾਧੂ ਨੇ ਆ ਕੇ ਮਾਤਾ ਨੂੰ ਪੁੱਛਿਆ ਵੀ ਐ ਮਾਂ, ਤੁਸੀਂ ਇੱਥੇ ਕਿਵੇਂ ਆਏ?
ਠੀਕ ਹੈ। ਤੁਹਾਡਾ ਮਤਲਬ ਹੈ ਉਸ ਟਾਈਮ ਇੱਥੇ ਸਾਧੂ ਦੀ ਕੁਟੀਆ ਹੁੰਦੀ ਸੀ, ਲੇਕਿਨ ਇੱਥੇ ਦੋ, ਇੱਕ ਛੋਟਾ ਦਰਬਾਰ ਸਾਹਿਬ ਹੈ, ਇੱਕ ਵੱਡਾ ਦ- ਦਰਬਾਰ ਸਾਹਿਬ ਹੈ। ਤੁਸੀਂ ਇਹਦੇ ਇਤਿਹਾਸਕ ਪੱਖ ਤੋਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਇਹ ਛੋਟਾ ਕਮਰਾ ਹੈ, ਇਸ ਨੂੰ ਸਾਧੂ ਦੀ ਉਹ ਕੁਟੀਆ ਮੰਨਿਆ ਜਾਂਦਾ, ਪਰ ਇਹ ਜਿਹੜਾ ਕਮਰਾ ਬਣਾਇਆ ਗਿਆ, ਇਹ ਉਦੋਂ ਬਣਿਆ ਜਦੋਂ ਸ਼੍ਰੋਮਣੀ ਕਮੇਟੀ ਹੋਂਦ ਦੇ ਵਿੱਚ ਆ ਕੇ ਉੱਨੀ ਸੌ ਵੀਹ ਦੇ ਵਿੱਚ, ਫਿਰ ਉਸ ਤੋਂ ਬਾਅਦ ਕਾਰਜਸ਼ੀਲ ਹੋਈ।
ਹੂੰ।
ਉਦੋਂ ਰੰਗੀਆਂ ਦਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਕਰਮ ਸਿੰਘ ਹੋਇਆ ਕਰਦੇ ਸੀ। ਸਾਡੇ ਪਿੰਡ ਵੀ ਜਿਹੜਾ ਉਦਾਸੀ ਸਾਧੂਆਂ ਦਾ ਡੇਰਾ ਸੀ, ਉਦੋਂ ਗੁਰਦੁਆਰਾ ਬਣਿਆ ਉੱਨੀ ਸੌ ਉਨੱਤੀ ਤੀਹ 'ਚ।
ਹਾਂਜੀ।
ਤੇ ਇਹ ਸੰਭਾਵਤ ਅੰਦਾਜ਼ਾ ਬਿਲਕੁਲ ਸਾਫ਼ ਹੈ ਵੀ ਉਦੋਂ ਹੀ ਇਹ ਸਾਧੂਆਂ ਦਾ ਡੇਰਾ ਜਿਹੜਾ ਇਹ ਗੁਰਦੁਆਰੇ 'ਚ ਬਣਿਆ, ਕਮਰਾ ਉਦੋਂ ਬਣਾਇਆ ਗਿਆ। ਇਹ ਵਡੇਰੇ ਜਾਣਕਾਰੀ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵੀ ਸੁਰਿੰਦਰ ਸਿੰਘ ਬੜੀ ਦਿਲਚਸਪ ਇੱਕ ਕਹਾਣੀ ਵੀ ਸੁਣਾਉਂਦੇ ਆ ਵੀ ਉਰੇ ਦਾ ਜਿਹੜਾ ਸਾਧੂ ਸੀ ਬਜ਼ੁਰਗ, ਉਹ ਮਰ ਗਿਆ
ਹਾਂਜੀ। ਅੱਛਾ ਜੀ।
ਤੇ ਸ਼ੱਕ ਇਹ ਹੋ ਗਈ ਵੀ ਉਹਦੇ ਚੇਲਿਆਂ ਨੇ ਉਹਦਾ ਕਤਲ ਕਰ ਦਿੱਤਾ।
ਠੀਕ ਹੈ ਜੀ।
ਤੇ ਉਹ ਜਦੋਂ ਇਹ ਸ਼ੱਕ ਹੋਈ ਤਾਂ ਸਹੇੜੀ ਦੇ ਸਾਰੇ ਲੰਬੜਦਾਰਾਂ ਨੂੰ ਪੁਲਿਸ ਫੜ ਕੇ ਲੈ ਗਈ।
ਠੀਕ।
ਸਹੇੜੀ ਦੇ ਲੋਕ ਸ਼੍ਰੋਮਣੀ ਕਮੇਟੀ ਦੇ ਮੈਂਬਰ ਕਰਮ ਸਿੰਘ ਦੇ ਕੋਲ ਗਏ ਵੀ ਸਾਡਾ ਖਹਿੜਾ ਛਡਾ।
ਠੀਕ ਹੈ ਜੀ।
ਤੇ ਫੇਰ ਜਦੋਂ ਪੁਲਿਸ ਨੇ ਸਾਧੂਆਂ ਨੂੰ ਸਖਤੀ ਨਾਲ ਪੁੱਛਿਆ, ਉਧਰੋਂ ਸ਼੍ਰੋਮਣੀ ਕਮੇਟੀ ਨੇ ਆਪਣਾ ਜ਼ੋਰ ਬਣਾਇਆ ਤਾਂ ਸਾਧੂ ਇਹ ਸਥਾਨ ਛੱਡ ਕੇ ਚਲੇ ਗਏ।
ਠੀਕ ਹੈ ਜੀ।
ਤੇ ਇੱਥੇ ਗੁਰਦੁਆਰਾ ਸਾਹਿਬ ਦੇ ਨਾਂ ਲਗਭਗ ਚੌਦਾਂ ਪੰਦਰਾਂ ਕਿੱਲੇ ਹੈ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਜਿਹੜਾ ਛੋਟਾ ਸਥਾਨ ਆ ਉਦੋਂ ਉੱਨੀ ਸੌ ਉਨੱਤੀ ਤੀਹ ਦੇ ਕਰੀਬ ਬਣਿਆ।
ਠੀਕ ਹੈ ਜੀ।
ਤੇ ਆ ਜਿਹੜਾ ਵੱਡਾ ਦਰਬਾਰ ਸਾਹਿਬ ਹੈ, ਇਹ ਉੱਨੀ ਸੌ ਉਣਹੱਤਰ ਦੇ ਵਿੱਚ ਬਣਿਆ।
ਹਾਂਜੀ। ਠੀਕ ਹੈ ਜੀ।
ਇਹਦੀ ਬੜੀ ਦਿਲਚਸਪ ਕਹਾਣੀ ਹੈ।
ਹਾਂਜੀ।
ਇੱਕ ਜਲੰਧਰ ਦੀ ਬੀਬੀ ਹੋਇਆ ਕਰਦੀ ਸੀ, ਉਹ ਦਿੱਲੀ ਵਿਆਹੀ ਹੋਈ ਸੀ,
ਠੀਕ ਹੈ ਜੀ। ਹਾਂਜੀ।
ਉਹਦੇ ਬੱਚਾ ਨਹੀਂ ਸੀ ਕੋਈ।
ਠੀਕ।
ਹੁਣ ਇਹ ਗੱਲ ਪ੍ਰਚਲਿਤ ਹੈ ਵੀ ਉਹ ਨਥਮਲਪੁਰ ਵਾਲੇ ਬਾਬਾ ਜੀ ਬਾਬਾ ਅਜੀਤ ਸਿੰਘ ਦੇ ਕੋਲ ਆਏ,
ਠੀਕ ਹੈ ਜੀ।
ਸਮਾਂ ਪਾ ਕੇ ਉਹਨਾਂ ਦੇ ਬੱਚਾ ਹੋ ਗਿਆ।
ਠੀਕ ਹੈ ਜੀ।
ਫਿਰ ਉਹ ਬਾਬਾ ਜੀ ਕੋਲ ਆਏ, ਬਾਬਾ ਜੀ ਅਸੀਂ ਸੇਵਾ ਕਰਾਉਣੀ ਚਾਹੁੰਦੇ ਹਾਂ।
ਹਾਂਜੀ।
ਉਹ ਕਹਿੰਦੇ ਭਾਈ ਗੁਰਦੁਆਰਾ ਐਮਾ ਸਾਹਿਬ ਦੀ ਕਰਾ ਦਿਓ।
ਠੀਕ ਹੈ ਜੀ।
ਤੇ ਆ ਜਿਹੜਾ ਵੱਡਾ ਦਰਬਾਰ ਹੈ ਉਸ ਦਿੱਲੀ ਦੇ ਉਸ ਜਲੰਧਰ ਦੇ ਜਿੱਥੇ ਪੇਕੇ ਸੀ, ਹਾਂਜੀ ਹਾਂ, ਬੋਰਡ ਪਰ ਦੇਖੋ ਤੁਸੀਂ ਪੜ੍ਹਿਆ ਹੋਇਆ, ਪਰਿਵਾਰ ਦਾ ਨਾਮ ਲਿਖਿਆ ਹੋਇਆ ਸੇਵਕ ਦਾ, ਉਹਨਾਂ ਨੇ ਆਪਣਾ ਨਾਮ ਨਹੀਂ ਲਾਇਆ ਲਿਖਾਇਆ।
ਆਪਾਂ ਪੜ੍ਹ ਵੀ ਰਹੇ ਹਾਂ ਜੀ ਬੋਰਡ ਪਰ। ਹਾਂਜੀ। ਹਾਂਜੀ। ਠੀਕ। ਹਾਂਜੀ।
ਐਡੇ ਉਹ ਮਤਲਬ ਬਿਨਾਂ ਵਡਿਆਈ ਤੋਂ ਸ਼ਰਧਾ ਵਾਲੇ ਸਿੱਖ ਹੁੰਦੇ ਸਨ। ਇਹ ਗੱਲ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਬਲਬੀਰ ਸਿੰਘ ਉਹਨਾਂ ਨੇ ਵੀ ਗਿੱਲ ਨੇ ਦੱਸੀ ਸੀ, ਜਿਹੜੇ ਹੁਣ ਸਵਰਗਵਾਸ ਹੋ।
ਇਹ ਤਾਂ ਜੀ ਗੁਰਦੁਆਰਾ ਸਾਹਿਬ ਐਮਾ ਸਾਹਿਬ ਦੀ ਗੱਲ ਹੋ ਗਈ, ਜਿਹੜਾ ਸਹੇੜੀ ਤੋਂ ਕਰੀਬ ਅੱਧਾ ਕੁ ਕਿਲੋਮੀਟਰ ਦੂਰ ਹੈ। ਤੇ ਅੱਗੇ ਆ ਜਿਹੜਾ ਪਿੰਡ ਦੇ ਵਿਚਕਾਰ ਜਿਹੜਾ ਸੜਕ ਦੇ ਉੱਪਰ ਹੈ, ਉਹ ਹੈ ਗੁਰਦੁਆਰਾ ਰਥ ਸਾਹਿਬ। ਉਹਦੇ ਬਾਰੇ ਵੀ ਸਵਰਨ ਸਿੰਘ ਜੀ ਸਾਨੂੰ ਦੱਸੋ ਵੀ ਉਹਦਾ ਹੁਣ ਤੇ ਪਹਿਲਾਂ ਦਾ ਕਿਆ ਇਤਿਹਾਸ ਪੱਖ ਰਿਹਾ।
ਜਿਹੜੇ ਸਹੇੜੀ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਉਹਨਾਂ ਚੋਂ ਇਤਿਹਾਸਕ ਤੌਰ ਤੇ ਇੱਕੋ ਗੁਰਦੁਆਰਾ ਸਾਹਿਬ ਦੀ ਨਿਸ਼ਾਨਦੇਹੀ ਮਿਲਦੀ ਹੈ,
ਹਾਂਜੀ।
ਉਹ ਮਿਲਦੀ ਹੈ ਗੁਰਦੁਆਰਾ ਰਥ ਸਾਹਿਬ।
ਠੀਕ ਹੈ ਜੀ।
ਜਦੋਂ ਉੱਨੀ ਸੌ ਛੱਬੀ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਲਿਖਿਆ, ਉਦੋਂ ਉਹਨਾਂ ਨੇ ਲਿਖਿਆ ਹੈ ਵੀ ਸਹੇੜੀ ਦੇ ਪੱਛਮ ਦੇ ਵੱਲ
ਹਾਂਜੀ।
ਇੱਕ ਥੜਾ ਸਾਹਿਬ ਬਣਿਆ, ਜਿਹਨੂੰ ਮੰਜੀ ਸਾਹਿਬ ਵੀ ਬੋਲਿਆ ਜਾਂਦਾ ਸੀ।
ਹਾਂਜੀ, ਠੀਕ।
ਉਦੋਂ ਗੁਰਦੁਆਰਾ ਸਾਹਿਬ ਨਹੀਂ ਸੀ ਉੱਨੀ ਸੌ ਛੱਬੀ 'ਚ।
ਠੀਕ ਹੈ ਜੀ।
ਉਦੋਂ ਜਿਹੜੀ ਮਹਾਨ ਕੋਸ਼ ਨੇ ਲਿਖਿਆ ਵੀ ਉਦੋਂ ਮੰਜੀ ਸਾਹਿਬ ਹੀ ਸੀ, ਪਰ ਇਹ ਤੋਂ ਇੱਕ ਨਿਸ਼ਾਨਦੇਹੀ ਹੁੰਦੀ ਹੈ ਵੀ ਇਹ ਪ੍ਰਾਚੀਨ ਪੂਜਿਆ ਜਾਣ ਵਾਲਾ ਸਥਾਨ ਸੀ, ਗੁਰਦੁਆਰਾ ਰੱਥ ਸਾਹਿਬ ਵਾਲਾ।
ਠੀਕ। ਠੀਕ ਹੈ ਜੀ। ਹਾਂਜੀ।
ਤੇ ਇਸੇ ਥਾਂ ਦੇ ਉੱਤੇ ਪਿੰਡ ਦੇ ਨਾਈਆਂ ਦੇ ਪਰਿਵਾਰ ਦੇ ਵਿੱਚੋਂ ਬਜ਼ੁਰਗ ਸਰਦਾਰ ਬਚਨ ਸਿੰਘ ਨੇ, ਜਿਹੜਾ ਇਹ ਮੰਨਿਆ ਜਾਂਦਾ ਵੀ ਸਹੇੜੀ ਦੇ ਵਡੇਰਿਆਂ 'ਚੋਂ ਸਭ ਤੋਂ ਪਹਿਲਾਂ ਉਹਨੇ ਅੰਮ੍ਰਿਤ ਛਕਿਆ, ਉਹ ਇਸ ਥਾਂ ਦੇ ਉੱਤੇ ਨਿਸ਼ਾਨ ਸਾਹਿਬ ਗੱਡਿਆ ਕਰਦਾ ਸੀ
ਹਾਂਜੀ, ਠੀਕ ਹੈ ਜੀ।
ਤੇ ਮਨਮੁਖ ਲੋਕ ਪੱਟ ਦਿੰਦੇ ਸੀ। ਫਿਰ ਉੱਨੀ ਸੌ ਤਿਹੱਤਰ ਚੁਹੱਤਰ ਦੇ ਕਰੀਬ
ਹਾਂਜੀ,
ਬਾਬਾ ਅਜੀਤ ਸਿੰਘ ਨਥਮਲਪੁਰ ਵਾਲਿਆਂ ਨੇ ਇੱਥੇ ਗੁਰਦੁਆਰਾ ਸਾਹਿਬ ਦਾ ਨੀਂਹ ਪੱਥਰ ਰੱਖ ਦਿੱਤਾ। ਬਾਬਾ ਅਜੀਤ ਸਿੰਘ ਉਹਨਾਂ ਨੇ ਆਪਣੇ ਭੂਆ ਦੇ ਪੁੱਤ ਬਾਬਾ ਅਮਰ ਸਿੰਘ ਉਹਨਾਂ ਨੂੰ ਸੌਂਪੀ
ਹਾਂਜੀ।
ਤੇ ਉਹਨਾਂ ਦੇ ਨਾਲ ਹੀ ਬੀਬੀ ਹਰਭਜਨ ਕੌਰ, ਜਿਹੜੀ ਆਪਣੀ ਜ਼ਿੰਦਗੀ ਦਾ ਜਵਾਨੀ ਤੋਂ ਲੈ ਕੇ ਮਰਨ ਤੱਕ ਇਸ ਸਥਾਨ ਦੀ ਸੇਵਾ ਕਰਾਉਂਦੇ ਰਹੇ, ਉਹ ਵੀ ਨਾਲ ਆ ਗਈ।
ਠੀਕ ਹੈ ਜੀ।
ਇਸ ਤਰ੍ਹਾਂ ਇਹ ਜਿਹੜਾ ਰੱਥ ਸਾਹਿਬ ਹੈ, ਇੱਥੋਂ ਹੀ ਇਹ ਵੀ ਮਨੌਤ ਹੈ ਵੀ ਜਿਸ ਰੱਥ ਉੱਤੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਠਾਲਿਆ ਗਿਆ ਸੀ, ਉਹ ਨਥਮਲਪੁਰ ਵਾਲੇ ਬਾਬਾ ਜੀ ਦੇ ਵਡੇਰਿਆਂ ਦਾ ਸੀ।
ਹਾਂਜੀ, ਠੀਕ ਹੈ। ਇਹ ਤਾਂ ਸਵਰਨ ਸਿੰਘ ਜੀ ਗੱਲ ਹੋ ਗਈ ਦੋ ਗੁਰਦੁਆਰਾ ਸਾਹਿਬਾਨਾਂ ਦੀ ਆਪਾਂ ਗੱਲ ਕਰੀ ਆ, ਇੱਕ ਗੁਰਦੁਆਰਾ ਐਮਾ ਸਾਹਿਬ ਦੀ ਤੇ ਦੂਸਰਾ ਗੁਰਦੁਆਰਾ ਸਾਹਿਬ ਰਸ ਸਾਹਿਬ ਦੀ। ਤੇ ਇਹ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਹੋਰ ਆ, ਇੱਕ ਪਿੰਡ ਦੇ ਵਿਚਕਾਰ ਹੈ ਜਿਹਨੂੰ ਕਹਿੰਦੇ ਆ ਵੀ ਇਹ ਗੰਗੂ ਦਾ ਘਰ ਹੁੰਦਾ ਸੀ, ਇੱਕ ਬਾਹਰ ਬਾਹਰ ਹੈ ਪਿੰਡ ਦੇ।
ਜੀ,
ਤੇ ਹਾਂਜੀ, ਤੇ ਉਹਨਾਂ ਬਾਰੇ ਵੀ ਸਾਨੂੰ ਚਾਨਣਾ ਪਾਓ ਵੀ ਉਹ ਉਹਨਾਂ ਨਾਲ ਕਿਵੇਂ ਇਤਿਹਾਸ ਜੁੜਿਆ ਹੋਇਆ।
ਹਾਂ, ਉੱਤਰ ਦਿਸ਼ਾ 'ਚ। ਸਹੇੜੀ ਪਿੰਡ ਦੋ ਵਾਰ ਉਜਾੜਿਆ ਗਿਆ ਸਿੰਘਾਂ ਦੇ ਵੱਲੋਂ, ਇਸ ਕਰਕੇ ਗੰਗੂ ਦਾ ਜਿਹੜਾ ਘਰ ਪਰਿਵਾਰ ਸੀ ਉਹਦੀ ਤਾਂ ਨਿਸ਼ਾਨਦੇਹੀ ਹੁੰਦੀ ਹੋਣੀ, ਉਹ ਖੰਡਰ ਹੋ ਗਿਆ ਸੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਹਾਂ, ਪਿੰਡ ਦੇ ਵਿਚਕਾਰ ਇੱਕ ਗੁਰਦੁਆਰਾ ਸਾਹਿਬ ਪਿੰਡ ਵਾਲਿਆਂ ਨੇ ਪਹਿਲਾਂ ਬਣਾਇਆ ਹੋਇਆ ਸੀ, ਦੋ ਮੰਜ਼ਿਲਾ ਸੀ, ਹੈ ਛੋਟਾ ਕਮਰਾ ਸੀ।
ਠੀਕ ਹੈ ਜੀ।
ਉਹਦਾ ਉਦੋਂ ਨਾਂ ਕੋਈ ਨਹੀਂ ਸੀ, ਗੁਰਦੁਆਰਾ ਸਾਹਿਬ ਵੱਜਦਾ ਸੀ।
ਹਾਂਜੀ,
ਮੈਂ ਆਪਣੀ ਵੀਹ ਬਾਈ ਸਾਲ ਦੀ ਉਮਰ ਤੋਂ ਉੱਥੇ ਆਪਣੇ ਢਾਡੀ ਜਥੇ ਨਾਲ ਕੀਰਤਨ ਕਰਦਾ ਰਿਹਾ।
ਠੀਕ ਹੈ ਜੀ।
ਉੱਥੇ ਉਦੋਂ ਨਾ ਹੀ ਕੋਈ ਗੰਗੂ ਦੀ, ਨਾ ਹੀ ਮਾਤਾਵਾਂ ਦੀ ਕੋਈ ਨਿਸ਼ਾਨੀ ਵੀ ਨਹੀਂ ਸੀ।
ਠੀਕ ਹੈ ਜੀ।
ਹੁਣ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਉਹਦਾ ਨਾਮ ਗੁਰਦੁਆਰਾ ਅਟਕ ਸਾਹਿਬ ਰੱਖਿਆ।
ਹਾਂਜੀ।
ਪ੍ਰਾਚੀਨ ਨਾ ਕਿਸੇ ਗ੍ਰੰਥਾਂ ਵਿੱਚ ਹੈ ਤੇ ਨਾ ਹੀ ਸਹੇੜੀ ਦੇ ਆਮ ਲੋਕਾਂ ਨੇ ਇਹਦਾ ਨਾਂ ਰੱਖਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੋ ਹਜ਼ਾਰ ਆਪਾਂ ਨੂੰ ਨਿਰਮਲ ਸਿੰਘ ਦੱਸ ਰਹੇ ਸੀ ਦੋ ਹਜ਼ਾਰ ਤੇਰਾਂ ਜਾਂ ਕੁਛ ਇਹ ਸਮੇਂ ਦੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਆਪਾਂ ਕਾਈਨੌਰ ਵਾਲੇ ਪਾਸੇ, ਉੱਤਰ ਵਾਲੇ ਪਾਸੇ ਗੁਰਦੁਆਰਾ ਗੁਰਦੁਆਰਾ ਗੁਪਤ ਖਜ਼ਾਨਾ ਗੋਬਿੰਦ ਸਾਗਰ ਹੈ, ਇਹ ਵੀ ਬਹੁਤਾ ਪੁਰਾਣਾ ਨਹੀਂ ਹੈ।
ਠੀਕ ਹੈ ਜੀ। ਹਾਂਜੀ।
ਤੇ ਇਸ ਦੀ ਸੇਵਾ ਪਹਿਲਾਂ ਬਾਬਾ ਕੋਰ ਸਿੰਘ ਉਹਨਾਂ ਨੇ ਉਹਨਾਂ ਨੇ ਕਰਾਈ।
ਹਾਂਜੀ। ਹਾਂਜੀ।
ਤੇ ਹੁਣ ਬਾਬਾ ਕਰਮ ਸਿੰਘ ਨਥਮਲਪੁਰ ਵਾਲੇ ਕਰਾ ਰਹੇ ਹੈ।
ਠੀਕ ਹੈ ਜੀ।
ਉਹਨਾਂ ਦੀ ਮੌਤ ਤੋਂ ਬਾਅਦ। ਹਾਂ, ਇਸ ਗੁਰਦੁਆਰਾ ਸਾਹਿਬ ਦੇ ਨਾਲ ਇਤਿਹਾਸ ਜ਼ਰੂਰ ਮੇਲ ਖਾਂਦਾ।
ਠੀਕ ਹੈ ਜੀ।
ਭਾਈ ਦੂਨਾ ਸਿੰਘ ਹਡੂਰੀਆ ਨੇ ਕਥਾ ਗੁਰੂ ਕੀ ਸੁੱਤਨ ਆਪਣੀ ਲਿਖਤ ਦੇ ਵਿੱਚ ਇਹ ਲਿਖਿਆ
ਹਾਂਜੀ।
ਵੀ ਗੰਗੂ ਨੇ ਇੱਥੇ ਆ ਕੇ ਨਦੀ ਦੇ ਕੰਢੇ ਮਾਇਆ ਦੱਬਤੀ, ਜਿਹੜੀ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਜੀ ਚੋਰੀ ਕਰੀ ਦੀਆਂ ਖੁਰਜੀਆਂ।
ਠੀਕ ਹੈ ਜੀ।
ਤੇ ਜਦੋਂ ਭਾਣਾ ਸਰੰਦ ਦਾ ਵਰਤ ਗਿਆ, ਫਿਰ ਪੁਲਿਸ ਨੂੰ ਪਤਾ ਲੱਗਿਆ ਵੀ ਗੰਗੂ ਨੇ ਮਾਇਆ ਚੋਰੀ ਕਰ ਲਈ।
ਹਾਂਜੀ।
ਉਹ ਫਿਰ ਜਿਹੜੇ ਜਾਨੀ ਖਾਂ ਤੇ ਮਾਨੀ ਖਾਂ ਤੇ, ਢਾਡੀ ਸੋਹਣ ਸਿੰਘ ਸੀਤਲ ਨੇ ਲਿਖਿਆ
ਹਾਂਜੀ। ਠੀਕ ਹੈ ਜੀ।
ਵੀ ਉਹ ਗੰਗੂ ਨੂੰ ਲੈ ਆਏ, ਫੜ ਲਿਆ, ਉਹ ਕਹਿੰਦੇ ਦੱਸ ਮਾਇਆ ਕਿੱਥੇ ਦੱਬੀ ਹੈ।
ਹਾਂਜੀ।
ਤੇ ਉਹ ਜਦੋਂ ਮਾਇਆ ਇੱਥੇ ਆ ਕੇ ਲੱਭਣ ਲੱਗਿਆ, ਮਾਇਆ ਲੱਭੀ ਨਾ।
ਠੀਕ ਹੈ ਜੀ।
ਤੇ ਮਾਇਆ ਇੱਥੇ ਗੁਪਤ ਹੋ ਗਈ।
ਹਾਂਜੀ।
ਅਰ ਦੂਨਾ ਸਿੰਘ ਨੇ ਲਿਖਿਆ ਵੀ ਭਾਣਾ ਐਸਾ ਵਰਤਿਆ ਜਿਹਦੀ ਵਸਤੂ ਤੀ ਉਹ ਆਪ ਲੈ ਗਿਆ। ਤੇ ਉਹ ਜਾਨੀ ਖਾਂ ਤੇ ਮਾਨੀ ਖਾਂ ਦੇ ਸਿਪਾਹੀ ਉਹਨੂੰ ਕੁੱਟੀ ਜਾਣ, ਮਾਇਆ ਲੱਭੇ ਨਾ।
ਹਾਂਜੀ। ਹਾਂਜੀ।
ਮਾਇਆ ਹੋ ਗਈ ਗੁਪਤ। ਢਾਡੀ ਸੋਹਣ ਸਿੰਘ ਸੀਤਲ ਦਾ ਆਪਣੀ ਕਿਤਾਬ 'ਚ ਇਹ ਲਿਖਣਾ ਤੇ ਮੰਨਣਾ ਵੀ ਉਹ ਕੁੱਟ ਐਨੀ ਪਈ, ਕੁੱਟ ਨਾ ਸਾਰਦਾ ਹੋਇਆ ਗੰਗੂ ਮਰ ਗਿਆ।
ਠੀਕ ਹੈ ਜੀ।
ਇੱਥੇ ਮਾਇਆ ਗੁਪਤ ਹੋ ਗਈ, ਇਸੇ ਕਰਕੇ ਗੁਰਦੁਆਰੇ ਦਾ ਨਾਂ ਗੁਪਤ ਖਜ਼ਾਨਾ ਗੋਬਿੰਦ ਸਾਗਰ ਹੈ।
ਗੁਪਤ ਖਜ਼ਾਨਾ। ਠੀਕ।